ਵੀ ਜੇ ਤੁਸੀਂ ਨਹੀਂ ਸਾਂਭ ਸਕਦੇ ਤੇ ਇਹ ਰੁ- ਸੜਕ ਤੇ ਹੀ ਸੁੱਟ ਸੁੱਟ ਹੋਣੇ ਸੀ, ਫਿਰ ਬਾਹਰ ਕਿਨਾਰਿਆਂ ਤੇ ਕੋਈ ਸੁੱਟੇ, ਵਿਚਕਾਰ ਸੁੱਟ ਕੇ ਆਉਂਦੇ ਵੀ ਫਿਰ ਇਹਨਾਂ ਦਾ ਗੱਗਾ ਵੀ ਪੂਜਿਆ ਜਾਂਦਾ ਛੇਤੀ। ਇੱਕ ਮਿੰਟ ਮਾਂ, ਇੱਕ ਮਿੰਟ, ਇੱਕ ਮਿੰਟ ਮਾਂ ਮੇਰੀ, ਇੱਕ ਮਿੰਟ ਚੁੱਪ ਕਰ ਜਾਣ। ਹੈਲੋ, ਹੋਰ ਵੀਰੇ ਕੀ ਹਾਲ ਆ?
ਹਾਂਜੀ ਹਾਂਜੀ। ਵਧੀਆ ਵਧੀਆ ਵਧੀਆ।
ਮੈਂ ਮਰਾਣੇ ਬੋਲਦਾ ਆਸ਼ਰਮ ਚੋਂ।
ਹਾਂਜੀ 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 ਹਾਂਜੀ।
ਅਹ ਮੈਂ ਨਾ ਬੱਚਿਆਂ ਨੂੰ ਲੈ ਕੇ ਆਇਆ ਵਾਂ ਜਿੱਥੋਂ ਬੱਚੇ ਮਤਲਬ ਕਿ ਗਾਇਬ ਹੋਏ ਆ, ਮਤਲਬ ਕਿ ਜਿੱਥੋਂ ਬੱਚਿਆਂ ਨੂੰ ਆਪਣੇ ਕੋਲ ਛੱਡ ਕੇ ਗਏ ਸੀਗੇ, ਠੀਕ ਹੈ ਜੀ?
ਹਾਂ, ਗੁਰਦੁਆਰੇ ਸਾਹਮਣੇ।
ਹਾਂ, ਤੇ ਮੈਂ ਮਾਂ ਨੂੰ ਜਾ ਕੇ ਪੁੱਛਿਆ ਵੀ ਮਾਂ ਵੀ ਮੈਂ ਨਹੀਂ ਦੱਸਿਆ ਵੀ ਮੈਂ ਕੌਣ ਵਾਂ, ਠੀਕ ਹੈ। ਮੈਂ ਕਿਹਾ ਮਾਤਾ ਵੀ ਆ ਬੱਚੇ ਆ ਤੁਹਾਡੇ ਦੋਤੇ ਆ, ਉਹ ਕਿੱਥੇ ਆ? ਮੈਂ ਉਹਨਾਂ ਦੇ ਬੱਚਿਆਂ ਦਾ ਦਾਦਾ ਵੀ ਨਾਲ ਲੈ ਕੇ ਆਇਆ। ਉਹ ਕਹਿੰਦੇ ਪੁੱਤ ਅਸੀਂ ਉਹ ਆਸ਼ਰਮ 'ਚ ਛੱਡ ਕੇ ਆਏ ਆ। ਮੈਂ ਕਿੱਥੇ ਆਸ਼ਰਮ? ਉਹ ਇਦਾਂ ਤਰਨ ਤਾਰਨ ਵਾ, ਇਦਾਂ ਉਦਾਂ ਹਨਾ। ਤੇ ਮੈਂ ਕਿਹਾ ਸ਼ਾਇਦ, ਮੈਂ ਕੌਣ ਕੌਣ ਗਏ? ਮੈਂ ਗਈ ਹਾਂ ਗਿਆ। ਮੈਂ ਕਿਹਾ ਤੁਸੀਂ ਮਿਲ ਕੇ ਆਏ? ਕਹਿੰਦੇ ਹਾਂ।
ਮੈਂ ਛੱਡਣ ਨਹੀਂ ਗਈ
ਤੇ ਮੈਨੂੰ ਮੈਂ ਕਿਹਾ ਮਾਤਾ ਮੈਂ ਤਾਂ ਆਸ਼ਰਮ ਵਾਲਾ ਤੇ ਮੈਂ ਬੋਲਦਾ ਵਾਂ, ਕਿਉਂ ਰੱਬ ਨੂੰ ਜਾਣਦੇ ਨਹੀਂ, ਕਿਉਂ ਝੂਠ ਮਾਰਨ ਡਈ ਆ? ਕਹਿੰਦੀ ਨਹੀਂ ਵੀਰੇ, ਗੁਰਦੁਆਰੇ ਵਾਲਿਆਂ ਨੂੰ ਮਿਲ ਕੇ ਆਏ ਆ।
ਗੁਰਦੁਆਰੇ ਦੇ ਛੱਡ ਕੇ ਬਾਹਰ ਗ- ਸੜਕ ਤੇ।
ਆ ਆ ਕਮੇਟੀ ਵਾਲਾ ਬੋਲਦਾ ਵਾ।
ਤੇ ਨਹੀਂ ਤੇ ਉਹ ਗੁਰ ਆ ਕਮੇਟੀ ਵਾਲੇ ਗੁਰਦੁਆਰੇ ਛੱਡ
ਆ ਕ- ਕਰ ਗੱਲ ਨਾ, ਕਿਵੇਂ ਕਿਹੜੀ ਕਮੇਟੀ ਨੂੰ ਮਿਲ ਕੇ ਆਏ ਜੇ ਤੁਸੀਂ?
ਜਿਹੜੀ ਉੱਥੇ ਰਾਹ ਦੇ ਵਿੱਚ ਹੀ ਗੁਰਦੁਆਰਾ, ਜਿੱਥੇ ਥਾਣਾ ਹੈ, ਨਾਲ ਗੁਰਦੁਆਰਾ ਇੱਕ ਵੱਡਾ।
ਕਿਹੜੀ ਰਾਹ 'ਚ?
ਮਾਤਾ ਜੀ, ਮੈਂ ਉਸ ਕਮੇਟੀ ਦਾ ਮੈਂਬਰ ਬੋਲਦਾ ਵਾਂ।
ਹਾਂਜੀ।
ਤੁਸੀਂ ਬੱਚੇ ਲਾ ਕੇ ਗਏ ਜੇ ਸੜਕ ਦੇ ਉੱਤੇ, ਇੱਕ
ਨਹੀਂ।
ਆ ਸੁਣਿਓ,
ਸੜਕ ਦੇ ਉਹ ਬੰਨੇ, ਇੱਕ ਉਹ ਬੰਨੇ।
ਅੱਛਾ।
ਹਾਂ, ਰਾਤ ਪੁਲਿਸ ਵੀ ਆਈ ਸੀ, ਪੁਲਿਸ ਵਾਲਿਆਂ ਗੁਰਦੁਆਰੇ ਦੇ ਅੰਦਰ ਬੱਚੇ ਕਰਾਤੇ ਸੀ ਰਾਤ।
ਅੱਛਾ।
ਹਾਂਜੀ।
ਤੇ ਉਹ ਉਹ ਬਾਬਾ, ਜਦੋਂ ਅਸੀਂ ਆਏ ਸੀ ਇੱਥੇ ਤੇ ਤੁਸੀਂ ਸਾਨੂੰ ਕਿਹਾ ਸੀ ਵੀ ਤੁਸੀਂ ਸਾਡੇ ਕੋਲ ਲਿਖਾ ਕੇ ਲੈ ਜਿਓ ਵੀ ਮਤਲਬ ਜੇ ਬੱਚੇ ਹੁਣ ਚਲੇ ਗਏ ਨੇ ਜਿਹੜੇ ਨੇ ਆਸ਼ਰਮ ਚ, ਮੈਂ ਤੁਹਾਨੂੰ ਇਹੀ ਗੱਲ ਕਹੀ ਵੀ ਬੱਚੇ ਮੈਨੂੰ ਮਿਲਾ ਦਿਓ।
ਪੈ- ਮਾਤਾ, ਅਗਲੇ ਦਿਨ ਮੈਂ ਮੁੜ ਕੇ ਘਲਾਏ ਆ ਬੱਚੇ ਆਸ਼ਰਮ 'ਚ, ਮੈਂ ਆਪਦੀ ਜ਼ਿੰਮੇਵਾਰੀ ਤੇ ਘਲਾਏ ਹੋਏ ਨੇ।
ਹਾਂਜੀ। ਹਾਂਜੀ।
ਇਹ ਕਹਿੰਦੇ ਆ ਕਿ ਮੈਂ ਗੁਰਦੁਆਰੇ ਆਈ ਸੀਗੀ, ਤੁਹਾਨੂੰ ਮਿਲਣ ਆਈ ਸੀਗੀ, ਮਿਲ ਕੇ ਗਈ ਆ।
ਗੁਰਦੁਆਰੇ ਤੇ ਕ- ਗੁਰਦੁਆਰੇ ਤੇ ਕੁਛ ਨਹੀਂ, ਕੋਈ ਗੱਲ ਨਹੀਂ ਹੋਈ ਕਿਸੇ ਨਾਲ, ਇਹਨਾਂ ਲੱਭੇ ਨਹੀਂ ਕਿਸੇ ਦੇ ਰਾਤ।
ਆਈ ਇਹ ਲੈ ਜੇ ਨਹੀਂ ਤੇ ਮੈਂ ਤੁਹਾਡੇ ਨਾਲ ਚੱਲਣੀ ਆ ਗੱਡੀ 'ਚ ਜਿੱਥੇ ਮੈਂ ਗਈ ਰਹੀ ਆ।
ਕੋਈ ਗੱਲ ਨਹੀਂ, ਆ ਜਾਓ।
ਕਿਉਂ ਨਹੀਂ?
ਮਾਤਾ ਕਮੇਟੀ ਆ ਉੱਥੇ ਦੀ ਗੁਰਦੁਆਰੇ ਦੀ, ਠੀਕ ਹੈ ਜੀ।
ਲਿਆਓ।
ਐਵੇਂ ਮਾਤਾ ਆਣ ਕੇ ਨਾ, ਸਿਆਣੇ ਬਿਆਣੇ ਬੰਦੇ ਆ, ਚੰਗੇ ਭਲੇ ਆ, ਬਾਬੇ ਆ, ਐਵੇਂ ਆਣ ਕੇ ਕੋਈ ਝੂਠ ਨਾ ਮਾਰੀ, ਸੱਚ ਬੋਲੀ, ਜਿਹੜਾ ਸੱਚ
ਬਾਬੇ ਅਹ, ਦੂਜਾ ਹਾਂ
ਨਹੀਂ, ਮੈਂ ਉੱਥੇ ਗੁਰਦੁਆਰੇ ਤੋਂ ਲੈ ਚੱਲਣੀ ਆ ਜਿੱਥੇ
ਵਾਲੀ ਗੱਲ ਕਰੀ ਆਣ ਕੇ।
ਆ
ਮੈਂ ਗਈ ਰਹੀ ਆ।
ਆ ਜਾ, ਆ ਜਾ।
ਕਹਿੰਦੇ ਵੀ ਸਾਡੇ
ਕੀ ਪਤਾ ਕਿਹੜੇ ਗੁਰਦੁਆਰੇ ਗਈ ਮਾਤਾ ਤੂੰ, ਠੀਕ ਆ। ਜਿਹੜਾ ਨੰਬਰ ਤੂੰ ਦੇ ਰਹੀ ਉੱਤੇ ਲਿਖਿਆ ਵੀਰ, ਉਹ ਤਾਂ ਕੋਈ ਹਿੰਦੀ ਬੋਲੀ ਜਾਂਦਾ, ਉਹ ਪਤਾ ਨਹੀਂ ਆਖਣ ਦਾ ਮੈਂ ਕੌਣ ਆ, ਮੈਂ ਕੌਣ ਆ, ਠੀਕ ਹੈ ਜੀ।
ਉਹ ਗੱਲ ਆ, ਸਾਡੇ ਕਮੇਟੀ ਦਾ ਨੰਬਰ ਨਹੀਂ ਤੈਨੂੰ
ਆ
ਆਹ ਲਿਆ ਹਣੀ ਆ ਲੰਬਰ ਲਾ ਕੇ ਵੇਖੀਏ ਬਸ।
ਤੈਨੂੰ ਉਹ ਆਪੇ ਕਮੇਟੀ ਦਾ ਨੰਬਰ ਸਾਰੇ ਆਪੇ ਕੋ ਤੈਨੂੰ ਪਤਾ ਹੈ।
ਮੇਰੇ ਕੋਲ ਤੇ ਹੈਗੇ ਆ, ਮੈਂ ਪਹਿਲਾਂ ਇਹਨਾਂ ਨੂੰ ਛਣਕਾਇਆ ਨਾ ਵੀ ਕਹਿੰਦੀ ਸੀ ਪੁੱਤ
ਉਹਨਾਂ ਦਾ ਨੰਬਰ ਨਹੀਂ ਲੱਗਾ, ਤੁਹਾਡੇ ਲੱਗ ਜਾਏਗਾ।
ਹਾਂ ਹਾਂ।
ਮੈਂ ਕਮੇਟੀ ਦਾ ਨੰਬਰ ਲੈ ਕੇ ਆਈ, ਕਮੇਟੀ ਨਾਲ ਮੈਂ ਗੱਲ ਕੀਤੀ।
ਨਹੀਂ, ਕਮੇਟੀ ਦੇ ਨਹੀਂ, ਗੁਰਦੁਆਰਾ ਉੱਥੇ ਜਿਹੜੇ
ਮੈਂ ਕਿਹਾ, ਮਾਤਾ ਦੇਖ ਕਿਹੜਾ ਨੰਬਰ ਵਾ, ਠੀਕ ਆ।
ਤੁਸੀਂ
ਜਦੋਂ ਮੈਂ
ਗੁਰਦੁਆਰੇ ਰਹਿੰਦੇ ਨੇ
ਇਸ ਟਾਈਮ ਕਿੱਥੇ ਗਏ?
ਹਾਂ ਮੈਂ ਇਸ ਟਾਈਮ ਇਹਨਾਂ ਨੂੰ ਕਪੂਰਥਲੇ, ਇਹ ਨਾ ਕਪੂਰਥਲੇ ਦੇ ਲਾਗੇ ਪਿੰਡ ਪੈਂਦਾ ਵਾ,
ਵੀ ਜਿੰਨਾ ਮਤਲਬ ਕਹਿੰਦੇ ਨੇ ਚੰਗਾ।
ਪਿੰਡ ਬੂਟ
ਬੂਟਾ ਪਿੰਡ।
ਬੂਟਾ।
ਹਾਂਜੀ, ਇਹ ਨਾਨਕਾ ਪਿੰਡ ਆ ਬੱਚੇ ਦਾ।
ਸੁਭਾਨਪੁਰ ਤੋਂ ਨਾਲ।
ਤੇ ਇਹ ਕੀ ਸੀਗਾ ਕਿ ਦਾਦੇ ਅਹ, ਮਤਲਬ ਕਿ ਪਿਓ ਦਾ ਬੱਚਿਆਂ ਦੇ ਦੀ ਡੈਥ ਹੋ ਗਈ ਸੀਗੀ ਚਾਰ ਸਾਲ ਪਹਿਲਾਂ, ਠੀਕ ਹੈ ਜੀ।
ਅੱਛਾ ਅੱਛਾ।
ਤੇ ਮਾਂ ਨੇ ਕੀ ਕੀਤਾ ਕਿ ਥੋੜਾ ਚਿਰ ਉੱਥੇ ਰਹੀ, ਕਦੀ ਆ ਜਾਂਦੀ ਕਦੀ ਚਲ ਜਾਂਦੀ ਸੀ।
ਮਕਾਨ ਦੀ।
ਉਹਨਾਂ ਬਹੁਤ ਸੋਹਣਾ ਘਰ ਬਣਾ ਕੇ ਦਿੱਤਾ। ਅਖੀਰ ਤੇ ਮਾਂ ਨੇ ਕੀਤਾ ਕਿ ਮਾਂ ਪੇਕੇ ਆਣ ਕੇ ਤੇ ਮਾਂ ਬਹਿ ਗਈ ਆ ਹੁਣ ਨਵੇਂ ਥਾਂ।
ਠੀਕ।
ਜਿੱਦਣ ਨਵੇਂ ਥਾਂ ਬਹਿਣਾ ਸੀ, ਇੱਕ ਅੱਧਾ ਦਿਨ ਪਹਿਲਾਂ ਬੱਚਿਆਂ ਨੂੰ ਚੁੱਕਿਆ ਤੇ ਆਪਣੇ ਕੋਲ ਉੱਥੇ ਆਸ਼ਰਮ ਦੇ ਸਾ- ਉਹਦੇ ਸਾਹਮਣੇ ਗੁਰਦੁਆਰੇ ਸਾਹਮਣੇ ਰੋਡ ਤੇ ਛੱਡ ਕੇ ਆ ਗਏ ਹਨਾ।
ਤੇ ਮਾਂ ਦਾ ਜਿਹੜਾ ਬੱਚਿਆਂ ਦਾ ਦਾਦਾ, ਉਹ ਕਹਿੰਦਾ ਵੀ ਸਾਡੇ ਕੋਲੋਂ ਧੱਕੇ ਨਾਲ ਬੱਚੇ ਲੈ ਕੇ ਆਏ।
ਧੱਕੇ ਨਾਲ ਤਾਂ ਨਹੀਂ ਲਿਆਂਦੀ, ਉਹ ਆਪੇ ਦੱਸੇਗੀ ਫਿਰ ਜਦੋਂ ਘਰੇ ਆ।
ਠੀਕ ਹੈ ਜੀ। ਕਿ- ਮਾਤਾ, ਹਾਂ, ਮੈਂ ਕੋਈ ਗੱਲ ਨਹੀਂ ਵੀਰ ਜੀ, ਤੁਹਾਨੂੰ ਲਾਉਣਾ ਬਾਅਦ ਚ ਫੋਨ ਆਪਦੇ ਫੋਨ ਤੋਂ, ਠੀਕ ਆ?
ਓਕੇ ਓਕੇ।
ਨਹੀਂ ਮਾਂ, ਮੇਰੀ ਗੱਲ ਸੁਣ, ਤੇਰੀ ਕਿਸੇ ਬੰਨੇ ਵੀ ਨਹੀਂ ਤੇਰੀ ਸੱਚਾਈ ਹੈਗੀ। ਤੂੰ ਇੱਕ ਤੇ ਕਹਿ ਰਹੀ ਸਾਡੇ ਤੋਂ ਬੱਚੇ ਸਾਂਭੇ ਨਹੀਂ ਜਾਂਦੇ। ਜੇ ਸਾਂਭੇ ਨਹੀਂ ਜਾਂਦੇ ਤੇ ਤੁਸੀਂ ਉੱਥੇ ਦਾਦਕਿਆਂ ਤੋਂ ਕਿਉਂ ਲਿਆਂਦੇ ਜੇ?
ਦਾਦਕਿਆਂ ਨੂੰ ਚਾਰੇ ਬੰਨੇ ਮਤਲਬ ਦੋਹਾਂ ਸੀ ਕਿ ਬੰਨੇ ਥਾਂ
ਕਾਰਨ ਕੀ ਆ?
ਕੁੜੀ ਰਹਿ ਪੈਂਦੀ, ਬੱਚੇ ਰਹਿ ਪੈਂਦੇ ਆਰਾਮ।
ਮਾਤਾ, ਇੱਧਰ ਇੱਕ ਵੀਰ ਜੀ, ਥਾਂ ਥੱਥਾ ਨਹੀਂ ਸੀ ਹੈਗਾ। ਤੁਸੀਂ ਸਰਪੰਚ ਜੇ ਹਨਾ, ਮੇਰਾ ਸਿਰ ਖਪਾਉਣ ਡਿਆ ਮੈਂ ਇਹਨਾਂ ਨਾਲ। ਥਾਂ ਥੱਥਾ ਨਹੀਂ ਸੀ ਹੈਗਾ ਕੁੜੀ ਕੋਲ ਹਨਾ। ਥਾਂ ਥੱਥਾ ਤੇ ਤਾਂ ਦੀ ਕੁੜੀ ਨੇ ਰੱਖਣਾ ਸੀ ਵੀ ਜੇ ਬੱਚੇ ਪਾਲਣੇ ਹੁੰਦੇ। ਠੀਕ ਹੈ ਜੀ।
ਕਮਰਾ ਹੈਗਾ।
ਕਮਰਾ ਹੈ ਕੀ ਕਹਿੰਦੀ ਵੀ ਕਮਰਾ ਨਹੀਂ ਸੀ ਹੈਗਾ ਕੁੜੀ ਕੋਲ, ਆ ਨਹੀਂ ਹੈਗਾ, ਉਹ ਨਹੀਂ ਹੈਗਾ। ਜੇ ਤੇ ਬੱਚੇ ਸਾਹਮਣੇ ਹੁੰਦੇ ਤੇ ਕੁੜੀ ਨੂੰ ਮੁਸ਼ਕਲਾਂ ਤੇ ਤਾਂ ਦੀ ਸੀ ਨਾ।
ਬਾਬਾ ਜੀ, ਦਸ ਦਿਨ ਪਹਿਲਾਂ ਉਹਨੇ ਪਾਈ ਉੱਤੇ ਟ- ਆਪਣੇ
ਬੱਚੇ ਦੇ ਰੋਡ ਤੇ ਛੱਡ ਆਈ ਆ। ਮੈਂ ਤੁਹਾਡੇ ਇਹਨਾਂ ਤੁਹਾਡੇ ਵੱਲੋਂ ਕਰਾਉਣਾ ਇਹਨਾਂ ਤੇ ਕੰਪਲੇਂਟ ਵੀ, ਠੀਕ ਆ, ਮੇਰੇ ਪੋਤਰਿਆਂ ਨੂੰ ਇਦਾਂ ਇਹ ਸੜਕ ਤੇ ਛੱਡ ਆਏ ਲਵਾਰਸ ਆ ਗਏ।
ਕੁੜੀ ਨੇ ਦਸ ਹਜ਼ਾਰ ਰੁਪਈਆ ਲਾਇਆ, ਉਹ ਆਂਦੀ ਸੀ ਲਾਡੀ ਨੂੰ ਤੂੰ ਕ- ਮੈਨੂੰ ਪੈਸੇ ਦੇ ਦੇ ਤੇ ਕ- ਰੱਖ ਲੈ ਤੂੰ।
ਠੀਕ ਆ?
ਅਸੀਂ ਕਿਹਾ ਸੀ ਕਿਉਂ ਰੱਖ ਲਈਏ?
ਮਾਤਾ, ਮੈਂ ਤੇ ਇੱਕੋ ਗੱਲ ਕਹਿੰਦਾ ਸੀ, ਠੀਕ ਆ, ਮੈਂ ਹੁਣ ਅੱਜ ਆਈ ਮੈਂ ਤੇਰੇ ਘਰ, ਤੂੰ ਹੀ ਮਾਫੀ ਮੰਗ ਲੋਗੇ। ਚਲੋ ਗਰੀਬ ਪਰਿਵਾਰ ਵਾ, ਮੈਂ ਧੱਕਾ ਨਹੀਂ ਮੈਂ ਕਰਦਾ ਹਨਾ। ਮਾਫੀ ਮੰਗ ਲੋਗੇ, ਗਲਤੀ ਮੰਗ ਲੋਗੇ, ਠੀਕ ਆ ਜੀ, ਤੇ ਕੁੜੀ ਦਾ ਮੈਨੂੰ ਐਡਰੈਸ ਦੇ ਦੋਗੇ ਤੇ ਤੁਹਾਨੂੰ ਮੈਂ ਛੱਡ ਦੂੰਗਾ।
ਅਸੀਂ ਸਾਰਾ
ਤੇ ਕੁੜੀ ਨਾਲ ਕੁੜੀ ਨਾਲ ਮੈਂ ਆਪੇ ਨਜਿੱਠ ਲੂੰਗਾ। ਨਹੀਂ ਤੇ ਮੈਂ ਸਾਰਿਆਂ ਦੇ, ਕਿਉਂਕਿ ਤੁਸੀਂ ਵੀ ਨਾਲ ਗਏ ਜੇ, ਮੈਂ ਸਾਰਿਆਂ ਤੇ ਪਰਚਾ ਕਰਾਉਣਾ ਕਿਉਂਕਿ ਬੱਚੇ ਇਸ ਘਰੋਂ ਗਏ ਆ।
ਹੁਣ ਉਹ ਕਹਿੰਦਾ ਵੀ ਮੈਂ ਖਰਚਾ ਵੀ ਦਿਆਂ।
ਹਾਂ।
ਦਾ ਸਾਰਾ ਸਾਰਾ ਦਾਂ ਦਾ।
ਆਹੋ।
ਕੁੜੀ ਲਿਆ ਦਿਓ ਤੁਹਾਨੂੰ, ਆਪਦੇ ਘਰ ਰਵੇ, ਕਿਤੇ ਘਰੋਂ ਨਹੀਂ ਨਿਕਲਦੇ ਨਹੀਂ, ਘਰ ਭਾ ਕੇ ਜੋ ਮੰਗੇਗੀ ਦੇਵਾਂਗੇ।
ਲੈ ਠੀਕ ਹੈ, ਹੋਰ ਕੀ ਚਾਹੀਦਾ?
ਨਹੀਂ ਨਾ ਉਸ ਟਾਈਮ ਦਿੰਦੇ, ਉਸ ਟਾਈਮ ਤਾਂ ਕਹਿੰਦੇ ਹਨ ਮਾਂ
ਦਿੰਦੇ
ਚਲੋ ਮਾਤਾ, ਜੇ ਨਾ ਦੇਦਾ ਤੁਸੀਂ ਸਰਪੰਚ ਨੂੰ ਦੱਸ ਦਿਆ ਜੇ।
ਕਹਿੰਦੇ ਹਨ ਮਾਂ ਪਿਓ ਕੱਚੇ ਦਿਨ
ਜਦੋਂ
ਮਾਤਾ ਮੇਰੀ ਗੱਲ,
ਲਾਡੀ ਨੇ ਕਿਹਾ
ਮੇਰੇ ਮੁੰਡੇ ਦਾ
ਮਾਤਾ ਮੇਰੀ ਗੱਲ ਸੁਣ,
ਉਹ ਕਿੰਨੇ
ਹੱਥ ਨਹੀਂ ਜੋੜੇ, ਇਹਨੂੰ ਘਰ ਰਹਿਣ
ਮਾਤਾ
ਜੀ,
ਦਿਓ।
ਮੇਰੀ ਗੱਲ ਸੁਣ,
ਜੇ ਦਿਨ ਲਾਡੀ ਨੇ ਕਿਹਾ ਸੀ ਤੇਰੀ ਮਾਂ ਦਾ ਝਾਟਾ ਸੜ ਜਾ, ਉਹ ਸਾਰੀਆਂ ਗੱਲਾਂ ਉਹਨੇ ਦੱਸੀਆਂ ਸਾਂ ਕੁੜੀ ਨੇ, ਸਾਰੀਆਂ ਗੱਲਾਂ ਖੀਰੇ ਸਾਡੀ ਕੁੜੀ ਨੇ ਦੱਸੀਆਂ।
ਮਾਤਾ ਮੇਰੀ ਗੱਲ ਸੁਣ, ਮਾਤਾ ਮੇਰੀ ਮਾਂ, ਮੇਰੀ ਮਾਂ ਇੱਧਰ ਇੱਧਰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਕੁੜੀ ਨੂੰ ਵਿਆਹ ਕੇ ਘੱਲਿਆ ਸੀ ਨਾ, ਫੇਰੇ ਦੇ ਕੇ ਘੱਲਿਆ ਨਾ, ਫੇਰੇ ਦੇ ਕੇ ਘੱਲਿਆ ਸੀ ਨਾ।
ਤੇ ਉਹ ਜਦੋਂ ਬੰਦਾ ਹੀ ਨਹੀਂ ਤੇ ਫਿਰ ਮਗਰ ਕੀ ਰਹਿ ਗਏ?
ਤੇ ਮਾਤਾ ਜੇ ਬੰਦਾ ਨਹੀਂ ਮਗਰ ਕੀ ਰਹਿ ਗਿਆ ਫਿਰ ਬੱਚੇ ਤੇ ਉੱਥੇ ਛੱਡ ਆਉਂਦੀ।
ਮਗਰ ਕੁਝ ਨਹੀਂ ਰਹਿ ਗਿਆ, ਤੇਰਾ ਨਾ ਕੁਝ ਹੋ ਗਿਆ, ਸਾਡਾ ਤਾਂ ਸਾਰਾ ਕੁਝ ਹੋ ਗਿਆ।
ਜੇ ਆਪ ਨਵੀਂ ਥਾਂ ਖਈ ਖਾਣੀ ਸੀ, ਮੈਨੂੰ ਹੁਣ ਗੁੱਸਾ ਚੜਦਾ ਵਾ, ਬੱਚਿਆਂ ਨੂੰ ਤਾਂ ਉੱਥੇ ਛੱਡ ਆਉਂਦੀ।
ਅਸੀਂ ਖਰਚਾ ਵੀ ਦਿੰਦੇ ਹਾਂ, ਅਸੀਂ ਸਾਂਭ ਲੈਂਦੇ ਹਾਂ, ਸਭ ਕੁਝ ਕਰਦੇ ਹਾਂ। ਆਹੋ
ਬੱਚੇ ਕਿਉਂ ਨਾਲ ਲੈ ਕੇ ਆਂਦੇ ਫਿਰ ਉੱਥੋਂ, ਜੇ ਰੋਡ ਤੇ ਸੜਕ ਤੇ ਛੱਡ ਕਿਉਂ ਨਹੀਂ?
ਜਿੰਨੇ ਚਿਰ ਭੈਣ ਮੇਰੀ ਏ, ਜਿੰਨੇ ਚਿਰ ਤੇਰੀ ਕੁੜੀ ਨਹੀਂ ਨਾ ਆਉਂਦੀ, ਫੇਰ ਪੰਗਾ ਪੈਣੀ ਪੈਣਾ ਤੇ
ਮਾਤਾ ਮੈਂ ਇੰਨੀ ਮੇਰੀ ਉਮਰ ਹੋ ਗਈ, ਮੈਂ ਪਹਿਲੀ ਵਾਰ ਵੇਖਿਆ ਵੀ ਐਦਾਂ ਲੋਕੀ ਇੱਥੋਂ ਤੱਕ ਗਿਰ ਜਾਂਦੇ ਆ।
ਉਹ ਲਾਓ ਆਪ ਹੀ ਕਰ ਆਇਆ ਜੀ, ਲੱਭ ਲਿਆ ਜੀ
ਯਾਰ
ਤੇ ਫਿਰ ਲੱਭ ਲਈ, ਤੇ ਫਿਰ ਆਪੇ ਉਹਨੇ ਲੱਭ ਲੈਣੀ,
ਪਾਲਿਆ ਜੀ ਆਪਾਂ ਨੂੰ ਕੀ।
ਹਾਂ
ਉਹਨਾਂ ਲੱਭਣੋਂ ਛੱਡਣੀ ਨਹੀਂ ਹੈ।
ਉਹ ਆਖਣ ਡਈ ਏ ਦਾ ਬੰਦਾ ਮਰ ਗਿਆ, ਬਾਕੀ ਕਿਉਂ ਫਿਰਦੇ
ਮੈਂ ਮਾਤਾ ਜੇ ਤੁਹਾਡਾ ਘਰ ਲੱਭ ਸਕਦਾ ਤੇ ਮੈਂ ਮਾਤਾ ਵੀ ਉਹ ਵੀ ਲੱਭ ਲੈਣੀ। ਤੁਸੀਂ ਆਪ ਦੱਸਣਾ ਥਾਣੇ ਜਾ ਕੇ ਵੀ ਮ- ਕੁੜੀ ਸਾਡੀ ਇੱਥੇ ਆ।
ਮੈਂ ਨਹੀਂ ਕੁਝ ਰਿਹਾ ਹੋਣਾ, ਸਾਡਾ ਤਾਂ ਸਭ ਕੁਝ ਹੈਗਾ। ਅਸੀਂ ਕਮਰਾ ਵੀ ਪਾ ਕੇ ਦਿੱਤਾ, ਇਹ ਖਰਚਾ ਵੀ ਦਿੰਦੇ ਹਾਂ, ਕੋਈ ਕੱਢ ਥੋੜੇ ਆ।
ਲਿਆਓ ਕਰ ਗੱਲ।
ਹਾਂ ਗੱਲ ਇਹ ਆ ਕਿ ਮੈਂ ਇੱਕੋ ਗੱਲ ਤੈਨੂੰ
ਵਾਰਾ ਵੀ ਕਰੀਏ ਘਰ।
ਨਹੀਂ, ਜਿਹੜੀ ਜਿੱਦਾਂ ਅਸੀਂ ਪੜ੍ਹੇ, ਅਸੀਂ ਕਿਹੜਾ ਪੜ੍ਹੇ ਲਿਖੇ ਆ,
ਦੱਸਦਾ ਵਾਂ, ਤੂੰ ਚੱਲ ਉਹ ਵੱਖਰੀ ਗੱਲ ਆ, ਤੁਸੀਂ ਚੱਲ ਫੋਨ ਲਾ ਲਿਆ ਵਾ, ਵੱਖਰੀ ਗੱਲ ਵਾ, ਠੀਕ ਆ ਜੀ। ਤੁਹਾਨੂੰ ਪਤਾ ਲੱਗ ਗਿਆ ਸੀ ਮਰਾਣੇ ਆਸ਼ਰਮ ਚ ਮੁੰਡਾ ਵਾ, ਮਰਾਣਾ ਪਿੰਡ ਸਿਰਫ ਉੱਥੋਂ ਦੋ ਕਿਲੋਮੀਟਰ ਸੀ। ਤੁਸੀਂ ਮੇਰੇ ਕੋਲ ਕਿਉਂ ਨਹੀਂ ਆਏ?
ਸਾਨੂੰ ਹੁਣ ਇੰਨਾ ਨਹੀਂ ਨਾ ਪਤਾ।
ਨਹੀਂ ਨਾ ਪਤਾ ਇੰਨਾ। ਚੱਲ ਹੁਣ ਮੈਨੂੰ ਆਪਣੀ ਕੁੜੀ ਦਾ ਐਡਰੈਸ ਦੇ, ਫਿਰ ਆਪਾਂ ਅਸੀਂ ਕੋਈ ਗੱਲਬਾਤ ਕਰੀਏ।
ਕੁੜੀ ਦਾ ਸਾਡਾ ਉਹੀ ਲੰਬਰ ਏ ਜਿਹੜਾ ਇਹਨਾਂ ਕੋਲ ਲੰਬਰ ਏ ਮੋਬਾਈਲ।
ਕਿੰਨਾ ਦਾ ਕੁੜੀ ਦਾ ਨੰਬਰ ਤੇ ਹੋਣਾ ਵਾ? ਕਿਤੋਂ ਕਿੰਨਾ ਕੋਲ ਹੈਗਾ?
ਇਹਨਾਂ ਕੋਲ ਹੈਗਾ, ਇਹਨਾਂ ਕੋਲ ਵੀ ਹੈਗਾ ਲੰਬਰ।
ਬਾਪੂ, ਤੁਹਾਡੇ ਕੋਲ ਨੰਬਰ ਹੈਗਾ ਕੁੜੀ ਦਾ? ਨੌ ਤੁਹਾਡੀ ਕੋਲ।
ਉਹ ਹੁੰਦਾ ਤੇ ਤੇਰੇ ਕੋਲ ਹੈਗਾ।
ਹੁਣੀ ਬੰਦੇ ਨੰਬਰ ਕੀ ਕਰੇਗਾ?
ਦੇ ਦਿਓ ਨੰਬਰ ਉਹਦਾ।
ਆਓ ਦੇ ਦੇ ਜਿਹੜਾ ਨੰਬਰ ਉਹ ਵੇਖ।
ਮਾਤਾ ਜੀ, ਮੈਂ ਨਾ ਮੈਂ ਥਾਣੇ ਜਾਣਾ ਵਾ ਹੁਣ, ਰਿਪੋਰਟ ਕਰਾਉਣੀ ਹੈ ਇੱਥੇ ਵੀ ਥਾਣੇ ਵੀ, ਠੀਕ ਆ? ਤੇ ਜੇ ਤੇ ਗੱਲਬਾਤ ਕਰਨੀ ਆ ਤੁਸੀਂ, ਕੋਈ ਮਾਫੀ ਮੰਗਣੀ ਆ, ਠੀਕ ਆ, ਪਰ ਮਾਫੀ ਕੀ ਖੇਸਵਾ ਮੰਗਣੀ? ਮਾਤਾ ਨੇ ਤਾਂ ਹਜੇ ਤੱਕ ਮੁੰਡੇ ਦਾ ਮੂੰਹ ਵੀ ਨਹੀਂ ਵੇਖਿਆ, ਇਹ ਕੀ ਸਾਂਭੂਗੀ ਉਹਨਾਂ ਨੂੰ? ਮਾਤਾ, ਪੋਤਰੇ ਹੈਗੇ ਤੇਰੇ?
ਮੇਰੇ ਆਪਦੇ ਪੁੱਤਰ ਨਹੀਂ ਹੈਗੇ, ਮੇਰੇ ਆਪਦੇ ਜਵਾਨ ਅਗਲੇ ਘਰੋਂ ਲੈ ਗਏ, ਕੋਈ ਕਿਆ ਨੇ।
ਮੁੰਡੇ ਮੁੰਡੇ ਤੇਰੇ?
ਮੇਰੇ ਹੈ ਨਹੀਂ ਮੁੰਡੇ, ਕੋਈ ਨਹੀਂ ਮੇਰਾ ਹੈਗਾ।
ਨਾ ਇਹਦੀ ਵਿਚਾਰੀ ਦੇ ਆਇਆ ਹੀ ਨਹੀਂ।
ਤੇ ਮਾਤਾ ਫਿਰ ਫਿਰ ਮੰਜੇ ਉੱਪਰੋਂ ਨੇੜੇ ਹੀ ਹੁੰਦਾ ਵਾ ਫਿਰ ਮਾਤਾ, ਜਿਹਨੂੰ ਜਿਨ੍ਹਾਂ ਨੂੰ ਸਾਂਭਣੇ ਨਹੀਂ ਆਉਂਦੇ ਤੇ ਉਹਨਾਂ ਨੂੰ ਰੱਬ ਫਿਰ ਦਿੰਦਾ ਵੀ ਇਦਾਂ ਹੀ ਆ ਫਿਰ।
ਮੈਂ ਆਪ ਜੋਗੀ ਨਹੀਂ, ਮੈਂ ਹੁਣ ਉਹਨਾਂ ਨਿਆਣਿਆਂ ਨੂੰ ਕੀ ਸਾਂਭਾਂ?
ਉਹਨਾਂ ਦੀ ਮਾਂ ਨੂੰ
ਆਹੋ।
ਤੁਹਾਨੂੰ ਪਤਾ ਹੈ ਤੁਹਾਨੂੰ ਵੀ, ਜਦੋਂ ਮੇਰੇ ਨਹੀਂ ਹੈਗੇ, ਮੇਰਾ ਕੋਈ ਮੈਨੂੰ ਸਾਂਭ ਨਹੀਂ ਸਾਂਭਣ ਜੋਗਾ।
ਤੇ ਦਾਦ ਕੇ ਮਾਤਾ, ਮੇਰਾ ਰੱਟਾ ਤੁਹਾਡੇ ਨਾਲ ਇਹੋ ਹੀ ਆ, ਸ਼ੇਰ ਖਬਾਈ ਇਹੋ ਕਰਨ ਡਿਆ ਵਾਂ ਵੀ ਜੇ ਤੁਸੀਂ ਨਹੀਂ ਸਾਂਭ ਸਕਦੇ ਤੇ ਇਹ ਰੁ- ਸੜਕ ਤੇ ਹੀ ਸੁੱਟ ਸੁੱਟ ਹੋਣੇ ਸੀ, ਫਿਰ ਬਾਹਰ ਕਿਨਾਰਿਆਂ ਤੇ ਕੋਈ ਸੁੱਟੇ, ਵਿਚਕਾਰ ਸੁੱਟ ਕੇ ਆਉਂਦੇ ਵੀ ਫਿਰ ਇਹਨਾਂ ਦਾ ਗੱਗਾ ਵੀ ਪੁੱਜਿਆ ਜਾਂਦਾ ਛੇਤੀ, ਫਿਰ ਸਾਨੂੰ ਤਾਂ ਨਾ ਲੱਭਦੇ ਕਿਤੇ। ਜਦੋਂ ਉਹਨਾਂ ਦਾ ਦਾਦਕਾ ਪਰਿਵਾਰ ਮੇਰੇ ਨਾਲ ਵਾ, ਉਹ ਕਹਿੰਦਾ ਪੁੱਤ ਅਸੀਂ ਸਾਂਭਣ ਨੂੰ ਤਿਆਰ ਹਾਂ, ਉਦੋਂ ਵੀ ਤਿਆਰ ਹਾਂ, ਹੁਣ ਵੀ ਤਿਆਰ ਹਾਂ, ਤੁਸੀਂ ਉੱਥੇ ਕਿਉਂ ਨਹੀਂ ਛੱਡ ਕੇ ਆਏ? ਜਾਂ ਜੇ ਨਾ ਸਾਂਭਦੇ ਫਿਰ ਇਹਨਾਂ ਨੂੰ ਪੁੱਛਦੇ ਆਪਾਂ।
ਫਿਰ ਕਾਰਵਾਈ ਉਹਨਾਂ ਦੀ ਬਣਦੀ।
ਇਹਨੇ ਅਗਲੇ ਦਿਨ ਹੀ ਬਾਪੂ ਨੇ ਫੋਨ ਲਾਤਾ ਵਾ। ਸੰਗਤ ਜੀ, ਦੂਜੀ ਗੱਲ ਹੋਰ ਦੱਸਾਂ, ਮੈਨੂੰ ਇਸ ਪਿੰਡੋਂ ਹੀ ਜਿਹੜਾ ਹੈਗਾ ਵਾ ਭੱਠਾ ਪਿੰਡ ਵਾ, ਇਸ ਪਿੰਡੋਂ ਮੈਨੂੰ ਪੰਦਰਾਂ ਵੀਹ ਵੀਰਾਂ ਦੇ ਫੋਨ ਆਏ, ਸਰਪੰਚ ਸਾਹਿਬ ਦਾ ਖੁਦ ਫੋਨ ਆਇਆ ਮੈਨੂੰ ਰਾਤ ਨੂੰ ਗਿਆਰਾਂ ਵਜੇ ਕਿ ਅਹ, ਵੀਰ ਜੀ ਵੀ ਇਹ ਪਰਿਵਾਰ ਵਾ ਜਿਹੜਾ ਸਾਡੇ ਪ- ਭਾਈਚਾਰੇ ਦਾ ਪਰਿਵਾਰ ਵਾ, ਸਾਡੇ ਪਿੰਡ ਦਾ ਪਰਿਵਾਰ ਵਾ, ਤੇ ਕਿਤੇ ਵੀਰ ਜੀ ਤੁਸੀਂ ਨਾਂ ਦੱਸਿਆ ਹੋਊ ਇਹਨਾਂ ਨੂੰ?
ਉਹਨਾਂ ਨੂੰ ਪਤਾ ਹੀ ਨਹੀਂ ਹੈਗਾ।
ਹਾਂ, ਇੰਨੇ ਪਿੰਡ ਚੋਂ ਮੈਨੂੰ ਫੋਨ ਆਇਆ, ਤੁਹਾਨੂੰ ਕਿਸੇ ਨੇ ਦੱਸਿਆ ਹੋਊ ਕਿ ਵੀਰ ਜ- ਮ- ਉੱਥੇ ਆ? ਮੇਰੇ ਫੋਨ ਤੋਂ ਹੀ ਗਏ ਆ ਉੱਥੇ, ਵੀ ਜਦੋਂ ਵੀਡੀਓ ਪਈ ਆ, ਉਹ ਵੀਡੀਓ ਤੋਂ ਹੀ ਗਏ ਉੱਥੇ।
ਆਹ ਕਿਤੇ ਗਰੁੱਪ ਹੀ ਫੋਨ ਪਾਇਆ ਤੇ ਤੁਹਾਨੂੰ ਵੀ ਆ ਗਿਆ।
ਹੂੰ ਕਮਾਲ ਆ ਯਾਰ ਇਹਨਾਂ ਦੀ।
ਬਾਬਾ ਜੀ, ਗੱਲਾਂ ਛੱਡੋ, ਜੇ ਬੱਚੇ ਦੇਣੇ ਆ ਸਾਨੂੰ ਉਹਨਾਂ ਦੀ ਮਾਂ
ਬਾਬਾ, ਮੈਂ ਮਾਂ ਲੈ ਕੇ ਆਉ- ਲੱਭਣੀ ਆ ਪਹਿਲਾਂ ਬੱਚੇ। ਮੈਂ ਬੱਚੇ ਮੈਂ ਐਦਾਂ ਨਹੀਂ ਮੈਂ ਦੇਣੇ ਵੀ ਐਦਾਂ ਦੇਤੇ, ਮੈਂ ਲਿਖਾ ਕੇ ਬੱਚੇ ਦੇਣੇ ਆ, ਥਾਣਿਓਂ ਲਿਖਾ ਕੇ ਲੈ ਕੇ ਆ ਮੈਂ ਬੱਚਿਆਂ ਨੂੰ, ਠੀਕ ਆ? ਫਿਰ ਵੀ ਥਾਣੇ ਹੀ, ਹਾਂ, ਥਾਣੇ ਲਿਖਾ ਕੇ ਦੇਣੇ ਆ ਬੱਚਿਆਂ ਨੂੰ। ਮੈਂ ਤਾਂ ਮੈਂ ਦੋ ਦਿਨ ਵੇਖਣਾ ਹੀ, ਸਿਰਫ ਦੋ ਦਿਨ। ਅੱਜ ਵੀਰਵਾਰੀ, ਐਤਵਾਰ ਬਾਅਦ ਵੇਖਣਾ ਹੀ, ਸੋਮਵਾਰ ਬਾਅਦ ਚ ਮੈਨੂੰ ਨਾ ਕਿਉਂ ਮੈਂ ਵੀਡੀਓ ਬਣਾ ਰਿਹਾ, ਮੈਨੂੰ ਨਾ ਕਿਉਂ ਵੀਰ ਸਾਡੇ ਤੋਂ ਗਲਤੀ ਹੋ ਗਈ ਆ।
ਬਿਲਕੁਲ। ਦੋ
ਅੱਜ ਮੈਂ ਤੁਹਾਨੂੰ ਪੁਲਿਸ ਨਹੀਂ ਲੈ ਕੇ ਆਇਆ ਨਾਲ, ਅੱਜ ਮੈਂ ਖੁਦ ਆਇਆ ਵਾਂ, ਸਰਪੰਚ ਸਾਹਿਬ ਨਾਲ ਲੈ ਕੇ ਆਵਾਂ। ਮੈਂ ਤੁਹਾਨੂੰ ਕਹਿਣ ਡਿਆ ਵਾਂ ਕਿ ਬੱਚੀ ਆਪਣੀ ਮਾਫੀ ਮੰਗ ਲੇ, ਗਲਤੀ ਮੰਨ ਲੇ ਤੇ ਅਸੀਂ ਬੱਚੀ ਅ, ਨੂੰ ਮਤਲਬ ਕਿ ਬੱਚ- ਹਾਂ
ਬੇਨਤੀ ਕਰਨ ਲੱਗਾ ਵੀ ਗਰੀਬ ਪਰਿਵਾਰ ਹੈਗਾ।
ਮੈਂ ਤਾਂ ਤੇ ਇਹਨਾਂ ਨੂੰ ਕੁਛ ਆਖਣ ਪਰ
ਤੇ ਇਹਨਾਂ ਨੂੰ ਨੌਂ ਤਰੀਕ ਤੱਕ ਟਾਈਮ ਦੇ ਦੇ, ਪੰਜ ਦਿਨ ਦਾ ਟਾਈਮ ਦੇ ਦੇ।
ਹਾਂ।
ਕਿਉਂ ਜੀ?
ਸਰਪੰਚ ਸਾਹਿਬ, ਤੁਸੀਂ ਮੈਨੂੰ ਨੰਬਰ ਦਿਓ ਆਪਣਾ।
ਮੇਰਾ ਨੌਂ ਨੌਂ ਛੇ ਤਿੰਨ
ਆ ਫੋਨ ਦਿਓ ਮੇਰੇ ਨਾਲ। ਜਦੋਂ ਇਹਨਾਂ ਕੋਲੋਂ ਬੱਚੇ ਲੈ ਕੇ, ਬਾਬਾ ਜੀ ਉਰੇ ਆਇਓ, ਕਿੱਥੇ ਆ, ਕਿੱਥੇ ਨਹੀਂ ਤੁਸੀਂ, ਤੁਹਾਡੇ ਕੋਲੋਂ ਬੱਚੇ ਕਦੋਂ ਲੈਂਦੇ ਸੀ ਇਹ?
ਇਹ ਉਦੋਂ ਹੀ ਜਿਹਦੇ ਜਿਹਨਾਂ ਛੱਡ ਕੇ ਆਏ ਨੇ ਬਾਰਾਂ ਤਰੀਕ ਨੂੰ।
ਬਾਰਾਂ ਤਰੀਕ ਨੂੰ, ਠੀਕ ਹੈ ਜੀ।
ਹਾਂਜੀ। ਠੀਕ ਹੈ।
ਤੇ ਬਾਰਾਂ ਤਰੀਕ ਨੂੰ ਫਿਰ ਲਿਆਉਣ ਦਾ ਮਤਲਬ ਕੀ ਸੀ, ਪਹਿਲਾਂ ਇਹ ਦੱਸੋ।
ਅਸੀਂ ਆਪ ਹੀ ਸਮਝ ਲਓ, ਅਸੀਂ ਹੁਣ ਕੀ ਕਹਿ ਸਕਦੇ ਹਾਂ। ਇਹਨਾਂ ਨੇ ਲਿਆਂਦਾ, ਇਹਨਾਂ ਨੂੰ ਪਤਾ ਹੋਵੇ। ਅਸੀਂ ਤੇ ਕਿਹਾ ਨਹੀਂ ਲੈ ਜਾਓ ਬੱਚੇ ਜਾਂ ਕੀ ਹੋਇਆ ਕੀ ਸਾਨੂੰ ਕਿਸੇ
ਬੱਚੇ ਇਕੱਲੇ ਤੁਹਾਡੇ ਕੋਲ ਹੀ ਕਿ ਜਾਂ ਬੱਚਿਆਂ ਦੀ ਮਾਂ ਵੀ ਤੁਹਾਡੇ ਕੋਲ?
ਬੱਚੇ ਸੀ, ਮਾਂ ਉਹਨਾਂ ਦੀ ਪਹਿਲੋਂ ਆਈ ਸੀ।
ਮਾਤਾ ਵੇਖੋ ਕਲਯੁੱਗ ਕਿੱਡਾ ਵਾ, ਬੱਚੇ ਤੁਸੀਂ ਦਾਦਕਿਆਂ ਤੋਂ ਇਸੇ ਕਰਕੇ ਲੈ ਕੇ ਆਂਦੇ ਆ ਵੀ ਅਸੀਂ ਇਹਨਾਂ ਨੂੰ ਰੋਡ ਤੇ ਸ- ਮਰਿਆਂ ਨੂੰ ਛੱਡ ਕੇ ਆਉਣਾ ਵਾ ਵੀ ਜਾਂ ਮਾਰਨ ਲਈ ਛੱਡ ਕੇ ਆਉਣਾ ਵੀ ਤੇ ਇਹਨਾਂ ਦੇ ਗੱਡੀ ਟਰੱਕ ਚੜ੍ਹ ਜੇ ਕੋਈ।
ਚਲੋ ਹੁਣ ਬੰਦਿਆਂ ਵਾਲੇ ਜਿੰਨੀ ਵੀ ਹੁੰਦੀ ਤੁਸੀਂ ਸੁਣਾਈ ਕਰ ਲਓ, ਕੋਈ ਗੱਲ ਨੀ।
ਨਹੀਂ ਨਹੀਂ ਨਹੀਂ, ਮੈਨੂੰ ਇਸ ਗੱਲ ਦਾ ਮਾਤਾ ਜਵਾਬ ਦੇ, ਮੇਰੀ ਮਾਂ, ਮੇਰੀ ਮਾਂ ਜਵਾਬ ਦੇ ਕਿ ਬਾਰਾਂ ਤਰੀਕ ਨੂੰ ਤੂੰ
ਉਹ ਬੰਦਿਆਂ ਵਾਲੇ ਜਦੋਂ ਕੁੜੀ ਆ ਸਾਰਾ ਕੁਝ ਦੱਸੇਗੀ ਵੀ ਉਹ ਮੁੰਡਾ ਕੀ ਕੁਛ ਕਰਦਾ।
ਬਾਰਾਂ ਤਰੀਕ ਨੂੰ ਉਹਨਾਂ ਤੋਂ।
ਹਾਂ, ਉਹ ਦੱਸੇਗੀ ਵੀ ਉਹ ਕੀ ਕੁਛ ਕਰਦਾ ਸੀ।
ਮਾਤਾ ਮੇਰੀ ਗੱਲ ਸੁਣ, ਮਾਤਾ ਮੇਰੀ ਗੱਲ ਸੁਣ, ਜੇ ਧੀ ਉੱਥੇ ਵਸਣਾ ਚਾਹੁੰਦੀ ਆ, ਅਸੀਂ ਵਿਆਹ ਕਰਦੇ ਆ ਭੈਣਾਂ ਦੇ, ਜੇ ਹਾਂ ਅਸੀਂ ਵਿਆਹ ਕਰਦੇ ਆ ਤੇ ਅਸੀਂ ਵਸਾਉਣੇ ਵੀ ਜਾਣਦੇ ਆ। ਜੇ ਕੁੜੀ ਉੱਥੇ ਵਸਣਾ ਚਾਹੁੰਦੀ ਆ ਤੇ ਤੂੰ ਮੈਨੂੰ ਫੋਨ ਲਾਈ, ਜੇ ਕੋਈ ਤੈਨੂੰ ਡੱਕੂਗਾ ਤਾਂ ਦੱਖੀ, ਪਰ ਵਸਣਾ ਬੰਦਿਆਂ ਵਾਂਗੂ ਆ। ਆਪਾਂ ਕਰਦੇ ਫੋਨ ਤੇ ਗੱਲ।
ਠੀਕ ਹੈ ਜੀ।
ਬਾਬਾ ਜੀ, ਮੈਨੂੰ ਨੰਬਰ ਦਿਓ ਆਪਣਾ।
ਯਾਰ ਮੇਰੇ ਮੋਟਰਸਾਈਕਲ ਮੋੜੀ
ਆਕਾਸ਼, ਗੱਡੀ ਚੋਂ ਕਾਰਡ ਕੱਢ। ਭੈਣੇ ਆਵੇ ਲੈ ਕੇ ਆਏ ਸੀ ਨਾਲ ਆਪ ਭੈਣੇ, ਬੱਚੇ ਛੱਡ ਕੇ ਚਲੇ ਗਏ ਆ। ਅਸ-
ਆਪ ਹੈ ਨਹੀਂ, ਬੱਚੇ ਹੀ ਆ।
ਅਸੀਂ ਭੈਣੇ ਆਏ ਆ ਹਰੀਕੇ ਪੱਤਨ ਤੋਂ, ਅਨਾਥ ਆਸ਼ਰਮ ਆ ਸਾਡਾ। ਬੱਚਿਆਂ ਨੂੰ ਕੀ ਕੀਤਾ ਕਿ ਸੜਕ ਦੇ ਅਹ, ਇੱਕ ਜ- ਐਡੀ ਵੱਡੀ ਸੜਕ ਆ ਜਿੱਡੀ ਆ ਤੁਹਾਡੀ ਆ, ਇੱਕ ਨੂੰ ਖੱਬੇ ਬੰਨੇ ਤਾਰਤਾ, ਇੱਕ ਨੂੰ ਸੱਜੇ ਬੰਨੇ।
ਜੇ ਆ ਜਾਂਦੇ ਵਿਚਾਰੇ ਰੇੜ ਕੇ ਮਰ ਜਾਂਦੇ, ਕੀ ਬਣਦਾ?
ਬਾਰਾਂ ਤਰੀਕ ਦੀ ਰਾਤ ਨੂੰ, ਬਾਰਾਂ ਤਰੀਕ ਦੀ ਰਾਤ ਨੂੰ, ਬਾਰਾਂ ਨਵੰਬਰ ਦੀ ਰਾਤ ਨੂੰ।
ਬਾਬਾ ਜੀ, ਕਿਹੜਾ ਆਪਣਾ ਆਪਣਾ ਨੰਬਰ ਬੋਲਣਾ?
ਆਹ ਵੀ ਨੰਬਰ ਪਰ ਦਿੱਤਾ ਆਹ ਆਪਣੇ ਚੈਨਲ ਆ YouTube, Facebook, ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ।
ਹਾਂ ਹੈਂ?
ਬਾਬਾ ਜੀ, ਨੀਤਾ ਉਹਨਾਂ ਦਾ ਅਨੀਤਾ।
ਉਹਦਾ ਨਾਂ ਨੀਤ ਹੈ, ਉਹਦੀ ਮਾਸੀ ਦਾ ਨਾਂ ਕਾਲੋ ਏ।
ਅਨੀਤਾ ਨਾ ਮਾਂ ਦਾ ਕਿ ਮਾਸੀ ਦਾ?
ਹਾਂ, ਇਹਦਾ ਦਾਦੀ ਨਾਨੀ ਦਾ।
ਮਾਸੀ ਦਾ ਨਾਂ ਕਾਲੋ ਏ।
ਮੈਂ ਨਾ ਤਾਂ ਮੈਨੂੰ ਪੂਰੇ ਨਾਂ ਪੂਰੇ ਸਹੀ ਲਿਖ ਕੇ ਦਿਓ, ਮੈਂ ਇਹਨਾਂ ਤੇ ਕੰਪਲੇਂਟ ਕਰਾਉਂਗਾ।
ਮਨ ਮਨ ਮਨਜੀਤ ਉਹਦੀ
ਵਕੀਲ ਮੇਰਾ ਭਰਾ, ਉਹਦੀ ਸਲਾਹ ਲੈ ਕੇ।
ਤੇ ਉਹਦਾ ਮਾਸੜ
ਮਾਂ ਦਾ ਨਾਂ ਜੇ
ਹੂੰ
ਛਿੰਦਾ, ਛਿੰਦਾ ਨਿਆਣਿਆਂ ਦਾ ਮਾਸੜ।
ਤੇ ਨੀਤਾ ਉਹਦੀ ਦਾ- ਨਾਨੀ ਦਾ ਨਾਂ ਹੈ।
ਨੀਤਾ ਨਾਨੀ ਦਾ ਨਾਮ, ਮਨਜੀਤ ਕੌਰ ਮਾਂ ਦਾ ਨਾਂ ਹੈ।
ਮਾਂ ਦਾ ਨਾਂ ਪੂਰੇ ਪੂਰੇ ਮਨਜੀਤ ਕੌਰ ਤੇ ਨੀਤਾ।
ਪੂਰੇ ਨਾਂ ਸਹੀ ਦੱਸਿਓ ਮੈਨੂੰ, ਠੀਕ ਹੈ ਨਾ? ਤੇ ਇੱਕ ਮਾਸੀ ਦਾ ਨਾਂ ਕੀ ਆ?
ਮ- ਮ- ਮਾਸੀ ਨੂੰ ਕਾਲੋ ਕਾਲੋ ਕਹਿੰਦੇ, ਮੈਂ ਨਾਂ ਦਾ ਨਹੀਂ ਪਤਾ, ਕਾਲੋ ਹੈ।
ਮਾਸੀ ਦਾ ਨਾਂ ਕੀ ਆ? ਹੈਂ? ਤੁਸੀਂ ਇਦਾਂ ਕਰੋ ਨਾ, ਹੁਣ ਤੁਸੀਂ ਤੁਹਾਡੇ ਘਰੋਂ ਮਾਤਾ ਲੈ ਕੇ ਆਈ ਆ, ਤੁਸੀਂ ਆਪਣੇ ਵੱਲੋਂ ਪਰਚਾ ਕਰਾਓ ਇੱਕ, ਅ, ਮਤਲਬ ਕਿ ਕੰਪਲੇਂਟ ਕਰਾਓ।
ਹਾਂਜੀ ਹਾਂਜੀ, ਠੀਕ ਹੈ, ਹਾਂਜੀ।
ਅਸੀਂ ਆਪਣੇ ਵੱਲੋਂ ਇੱਕ ਕੰਪਲੇਂਟ ਕਰਾਉਂਦੇ ਆ ਵੀ ਸਾਨੂੰ ਬੱਚੇ ਮਿਲੇ ਆ ਤੇ ਬੱਚਿਆਂ ਦਾ ਆਹ ਐਡਰੈਸ ਨਿਕਲਿਆ ਵਾ।
ਮੈਂ ਜਾਂਦਾ ਹੁਣੇ ਸਰਪੰਚ ਕੋਲ। ਠੀਕ ਹੈ ਜੀ, ਚੰਗਾ ਜੀ, ਚੱਲੀਏ ਫਿਰ ਅਸੀਂ।
ਹਾਂ, ਠੀਕ ਹੈ, ਧੰਨਵਾਦ ਜੀ।
ਚੰਗਾ ਜੀ, ਮਿਹਰਬਾਨੀ।
ਹਾਂਜੀ, ਤੁਸੀਂ ਜਾਓ, ਧੰਨਵਾਦ ਜੀ ਤੁਹਾਡਾ। ਹਾਂ ਸਰ ਜੀ, ਹੁਣ ਤੁਸੀਂ ਮੈਨੂੰ ਕਹਿਣਾ ਕਿ ਮਾੜੇ ਬੰਦੇ ਤੇ ਚੜ੍ਹਾਈ ਕਰਦੇ ਆ, ਹਨਾ? ਸਾਨੂੰ ਨਹੀਂ ਪਤਾ ਵੀ ਇਹ ਮਾੜੇ ਆ ਜਾਂ ਘਰੋਂ ਤਗੜੇ ਆ, ਹਨਾ? ਪਰ ਜਦੋਂ ਅਸੀਂ ਘਰੇ ਆਏ ਆ, ਅਸੀਂ ਇਹਨਾਂ ਨੂੰ ਇੱਕੋ ਗੱਲ ਕਹੀ ਆ ਕਿ ਤੁਸੀਂ ਆਪਣੀ ਗਲਤੀ ਮੰਨ ਲਓ, ਮਾਫੀ ਮੰਗ ਲਓ, ਅਸੀਂ ਬੱਚੇ ਤੁਹਾਨੂੰ ਦੇ ਦਿੰਦੇ ਆ ਤੇ ਗਾਂਹ ਤੋਂ ਇਹੋ ਜਿਹੀ ਗਲਤੀ ਨਾ ਕਰਿਓ। ਮਾਫੀ ਤੇ ਇਹਨੇ ਖੇਹ ਸਵਾ ਮੰਗਣੀ, ਇਹਦੀ ਨਾਨੀ ਨੇ ਬੱਚਿਆਂ ਨੂੰ ਵੇਖਣ ਤੱਕ ਨਹੀਂ ਆਈ। ਤੇ ਆਹ ਵੇਖ ਲਓ, ਆਹ ਘਰ ਜੇ, ਆਹ ਜਿੱਥੇ ਪੱਲੀ ਲੱਗੀ ਇਹ ਘਰ ਜੇ, ਤੇ ਮੇਰੇ ਹਿਸਾਬ ਨਾਲ ਆਹ ਕੋਈ ਦਸ ਕਰਮਾਂ ਦਾ ਲਾਂਘਾ ਵਾ ਸਾਰਾ, ਦਸ ਕਰਮਾਂ ਵੀ ਜ਼ਿਆਦੀਆਂ ਵਾ। ਤੇ ਮੈਂ ਕਿਹਾ ਵੀ ਆ ਕਿ ਇਹ ਤਾਂ ਹੁੰਦਾ ਨਾ ਦਿਮਾਗ 'ਚ ਗੱਲ ਨਹੀਂ ਹੁੰਦੀ ਵੀ ਚੱਲ ਰੌਲਾ ਰੱਪਾ ਪੈਣ ਡਿਆ ਸੀ, ਨਹੀਂ ਚੇਤਾ ਰਿਹਾ ਵੀ ਬੱਚਿਆਂ ਨੂੰ ਵੀ ਮਿਲਣਾ। ਮੈਂ ਕਿਹਾ, ਮਾਂ ਤੇਰੇ ਦੋਤੇ ਆ, ਆਣ ਕੇ ਵੇਖ ਤੇ ਲੈ ਇੱਕ ਵਾਰੀ, ਇੱਕ ਵਾਰੀ ਨਹੀਂ ਮੈਂ ਦੋ ਵਾਰੀ ਕਿਹਾ, ਫਿਰ ਵੀ ਨਹੀਂ ਵੇਖਣ ਆਈ।